aam aadmi party ਦੇ ਇੱਕ ਵਿਧਾਇਕ ਨੂੰ ਇਹ ਕਹਿਣਾ ਪਿਆ ਕਿ ਜਦੋਂ ਪਰਿਵਾਰ ਵੱਡਾ ਹੋ ਜਾਵੇ ਤਾਂ ਭਾਂਡੇ ਖੜਕ ਹੀ ਜਾਂਦੇ ਨੇ। ਅਸੀਂ ਗੱਲ ਕਰ ਰਹੇ ਹਾਂ ਇੱਕ ਉਸ ਘਟਨਾ ਦੀ ਜਿਸ ਦੇ ਵਿੱਚ aam aadmi party ਦੇ ਵਿਧਾਇਕ ਦੇ ਸਾਹਮਣੇ ਹੀ aam aadmi party ਦੇ ਆਗੂਆਂ ਦੀ ਹੱਥੋਂ ਪਾਈ ਹੋ ਜਾਂਦੀ ਹੈ। ਨੌਬਤ ਇੱਥੋਂ ਤੱਕ ਆਉਂਦੀ ਹੈ ਕਿ ਇੱਕ ਬੰਦ ਕਮਰੇ 'ਚ ਬੈਠਿਆਂ ਇੱਕ ਆਗੂ ਨੂੰ ਗੁੱਸਾ ਇੰਨਾ ਚੜ੍ਹਦਾ ਹੈ ਦੂਜੇ ਆਗੂ ਦੇ ਉੱਤੇ ਕਿ ਦੂਜੇ ਨੂੰ ਥੱਪੜ ਤੱਕ ਜੜ ਦਿੱਤਾ ਜਾਂਦਾ ਹੈ। ਇਹ ਮਾਮਲਾ ਕਿੱਥੋਂ ਦਾ ਹੈ, ਇਹ ਵੀ ਦੱਸਾਂਗੇ। ਇਸ ਤੋਂ ਬਾਅਦ ਜਿਹੜੇ ਵਿਧਾਇਕ aam aadmi party ਦੇ ਹਲਕਾ ਬਟਾਲਾ ਤੋਂ ਨੇ, ਜਿਨ੍ਹਾਂ ਨੇ ਗੁਰਦਾਸਪੁਰ ਤੋਂ ਚੋਣ ਵੀ ਲੜੀ, sherry kalsi, ਉਹਨਾਂ ਦਾ ਉੱਥੇ ਇੱਕ ਪ੍ਰੋਗਰਾਮ ਚੱਲ ਰਿਹਾ ਸੀ, ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਜਾ ਰਹੀਆਂ ਸੀ, ਉਹਨਾਂ ਨੂੰ ਸੁਲਝਾਇਆ ਜਾ ਰਿਹਾ ਸੀ। ਤਾਂ ਇਸੇ ਦੇ ਦੌਰਾਨ ਹੀ ਦੋ aam aadmi party ਦੇ ਆਗੂ ਆਪਸ ਵਿੱਚ ਉਲਝ ਜਾਂਦੇ ਆ। ਕਿਸੇ ਗੱਲ ਨੂੰ ਲੈ ਕੇ ਕੋਈ ਪੁਰਾਣੀ ਰੰਜਿਸ਼ ਹੈ, ਪਤਾ ਇਹ ਵੀ ਲੱਗਦਾ, ਜਾਣਕਾਰੀ ਮਿਲਦੀ ਹੈ ਕਿ ਉਹਨਾਂ ਦਾ ਆਪਸੀ ਜਿਹੜਾ ਇੱਕ ਕੇਸ ਹੈ ਉਹ ਅਦਾਲਤ ਦੇ ਵਿੱਚ ਵੀ ਚੱਲ ਰਿਹਾ ਹੈ। ਪਰ ਇੱਕ ਪੁਰਾਣੀ ਵੀਡੀਓ ਨੂੰ ਦਾ ਕਿਹਾ ਗਿਆ ਕਿ ਇੱਕ ਵਾਇਰਲ ਕੀਤੀ ਜਾ ਰਹੀ ਹੈ, ਉਸ ਨੂੰ ਬਦਨਾਮ ਕੀਤਾ ਜਾ ਰਿਹਾ ਹੈ, ਜਿਸ ਦੇ ਕਰਕੇ ਉਸ ਨੂੰ ਗੁੱਸਾ ਚੜ੍ਹਦਾ ਤੇ ਉਹ ਥੱਪੜ ਜੜ ਦਿੰਦਾ ਹੈ। ਹੁਣ ਇਹ ਕਿਹੜੇ-ਕਿਹੜੇ ਆਗੂ ਨੇ, ਉਹਨਾਂ ਦੇ ਨਾਮ ਕੀ ਨੇ ਤੇ ਰਿਪੋਰਟ ਕੀ ਕਹਿੰਦੀ ਹੈ, ਉਹ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਦਰਅਸਲ ਜਿਹੜਾ ਕਿ ਇੱਕ ਸੀਨੀਅਰ ਪੱਤਰਕਾਰ ਐਨ ਪੀ ਧਵਨ ਦੀ ਰਿਪੋਰਟ ਹੈ, ਜਿਸ ਦੇ ਵਿੱਚ ਉਹ ਲਿਖਦੇ ਨੇ ਆਪਦੀ ਖਬਰ ਦੇ ਵਿੱਚ ਕਿ ਵਿਧਾਇਕ ਦੇ ਸਾਹਮਣੇ aam aadmi party ਆਗੂ ਦੀ ਹੱਥੋਂ ਪਾਈ ਹੋ ਜਾਂਦੀ ਹੈ। ਇੱਕ ਆਗੂ ਨੇ ਦੂਜੇ ਦੇ ਥੱਪੜ ਜੜਿਆ ਤੇ ਪੁਰਾਣੀ ਰੰਜਿਸ਼ ਦਾ ਮਾਮਲਾ ਦੱਸਿਆ ਜਾ ਰਿਹਾ ਹੈ। ਪੀ ਡਬਲਿਊ ਡੀ ਰੈਸਟ ਹਾਊਸ ਦੇ ਇੱਕ ਕਮਰੇ 'ਚ ਬੈਠੇ ਕਾਂਗਰਸ ਛੱਡ ਕੇ ਆਏ aam aadmi party ਵਿੱਚ ਸ਼ਾਮਲ ਹੋਏ ਜਤਨ ਵਾਲੀਆ ਨੇ ਇੱਕ ਹੋਰ aam aadmi party ਦਾ ਪੁਰਾਣਾ ਆਗੂ ਸੀ ਦੀਪ ਮਹਿਰਾ, ਉਸ ਦੇ ਥੱਪੜ ਜੜ ਦਿੱਤਾ। ਉਸ ਤੋਂ ਬਾਅਦ ਰੌਲਾ ਪੈ ਗਿਆ ਤੇ ਬਾਹਰ ਜਿਹੜੇ ਲੋਕ ਖੜੇ ਸਨ ਉਹ ਵੀ ਹੈਰਾਨੀ ਦੇ ਨਾਲ ਦੇਖਣ ਲੱਗੇ ਕਿ ਅਚਾਨਕ ਇਸ ਪਾਸੇ ਕੀ ਹੋ ਗਿਆ। ਇਹ ਘਟਨਾ ਵੇਲੇ aam aadmi party ਦੇ ਆਗੂ ਤੇ ਬਟਾਲਾ ਦੇ ਵਿਧਾਇਕ sherry kalsi ਕਮਰੇ ਦੇ ਬਾਹਰ ਪੰਡਾਲ ਵਿੱਚ ਪਾਰਟੀ ਦੇ ਜਿਹੜੇ ਵਲੰਟੀਅਰ ਆਏ ਹੋਏ ਸਨ ਆਪਣੀਆਂ ਆਪਣੀਆਂ ਸਮੱਸਿਆਵਾਂ ਲੈ ਕੇ, ਉਹਨਾਂ ਨੂੰ ਉਹ ਸੁਣ ਰਹੇ ਸਨ। ਹੱਥੋਂ ਪਾਈ ਹੁੰਦੇ ਹੁੰਦੇ ਜਤਨ ਵਾਲੀਆ ਤੇ ਦੀਪ ਮਹਿਰਾ ਕਮਰੇ ਤੋਂ ਬਾਹਰ ਆ ਗਏ ਤੇ ਸਮਾਗਮ ਵਿੱਚ sherry kalsi ਨੂੰ ਸਾਰੀ ਘਟਨਾ ਬਾਰੇ ਦੱਸਣ ਲੱਗ ਪਏ ਕਿ ਅੰਦਰ ਆਹ ਗੱਲ ਹੋ ਗਈ ਹੈ। ਤਾਂ sherry kalsi ਨੇ ਉਹਨਾਂ ਦੋਵਾਂ ਆਗੂਆਂ ਨੂੰ ਠੰਡਾ ਕਰਵਾਉਣ ਦੀ ਕੋਸ਼ਿਸ਼ ਕੀਤੀ। ਮੌਕੇ ਦੇ ਉੱਤੇ ਬਾਕੀ aam aadmi party ਜਿਹੜੇ ਵਲੰਟੀਅਰ ਆਏ ਹੋਏ ਸਨ ਜਾਂ ਆਮ ਲੋਕ ਕੰਮ ਦੀ ਸੁਣਵਾਈ ਦੇ ਲਈ ਆਏ ਹੋਏ ਸਨ, ਉਹਨਾਂ ਨੇ ਵੀ ਇਸ ਗੱਲ ਦੇ ਉੱਤੇ ਹੈਰਾਨੀ ਪ੍ਰਗਟਾਈ ਕਿ aam aadmi party ਦਾ ਨਾਲ ਕੋਈ ਦੂਜਾ ਆ ਕੇ ਖਹਿਬੜੇ ਤਾਂ ਗੱਲ ਸਮਝ ਆਉਂਦੀ ਹੈ, ਪਰ aam aadmi party ਦੇ ਅੰਦਰ ਹੀ ਜੇਕਰ ਇਸ ਤਰ੍ਹਾਂ ਦੀ ਗੱਲ ਹੋਣ ਲੱਗੀ ਹੈ ਤੇ ਇਸ ਦੀ ਵਜ੍ਹਾ ਕੀ ਹੈ। ਹਾਲਾਂਕਿ ਕਈ ਥਾਵਾਂ ਦੇ ਉੱਤੇ ਗੱਲਾਂ ਇਹ ਵੀ ਸਾਹਮਣੇ ਆ ਰਹੀਆਂ ਨੇ ਕਿ aam aadmi party ਦੇ ਵਿੱਚ ਜਿਹੜੇ ਟਕਸਾਲੀ ਆਗੂ ਨੇ, aam aadmi party ਦੇ ਵਲੰਟੀਅਰ ਨੇ, ਜਿਨ੍ਹਾਂ ਨੂੰ ਦਰੀਆਂ ਵਿਛਾਉਣ ਵਾਲੇ ਵੀ ਆਖਿਆ ਜਾਂਦਾ ਹੈ ਕਿ ਇੰਨੇ ਮਿਹਨਤੀ ਸਨ, ਭਮੱਕੜ ਵੀ ਮੁੱਖ ਮੰਤਰੀ ਸਾਹਿਬ ਉਹਨਾਂ ਦੇ ਨਾਲ ਨਾਮ ਨਾਲ ਲਾ ਦਿੰਦੇ ਨੇ ਕਈ ਵਾਰੀ ਕਿ ਉਹਨਾਂ ਨੇ ਆਪਣੇ ਘਰ ਫੂਕ ਕੇ aam aadmi party ਨੂੰ ਸੱਤਾ ਵਿੱਚ ਲਿਆਂਦਾ ਹੈ ਤੇ ਉਹਨਾਂ ਦੀ ਗੱਲ ਕਿਉਂ ਨਾ ਸੁਣੀ ਜਾਵੇ। ਹਾਲਾਂਕਿ ਭਰੋਸਾ ਦਿੱਤਾ ਜਾਂਦਾ ਹੈ, ਪਰ ਕਈ ਥਾਵਾਂ ਦੇ ਉੱਤੇ ਵੀਹ ਸੌ ਚੌਵੀ ਦੀਆਂ ਚੋਣਾਂ ਹੋਈਆਂ ਜਾਂ ਉਸ ਤੋਂ ਬਾਅਦ ਦੀਆਂ ਕਈ ਗਤੀਵਿਧੀਆਂ, ਜਦੋਂ ਵਿਧਾਇਕ ਬਣੇ ਆਮ ਆਦਮੀ ਪਾਰਟੀ ਤੋਂ, ਜਿਹੜੀਆਂ ਵੱਖ-ਵੱਖ ਪਾਰਟੀਆਂ ਤੋਂ ਆਏ ਆਗੂ ਨੇ, ਉਹਨਾਂ ਦੇ ਨਾਲ ਜਿਹੜੀ ਜੁੰਡਲੀ ਸੀ ਉਹਨਾਂ ਦੇ ਕੋਲ ਹੀ ਅਹੁਦੇ ਆ ਗਏ, ਜਿਸ ਦੇ ਕਰਕੇ ਜਿਹੜੇ ਟਕਸਾਲੀ ਆਗੂ ਆਮ ਆਦਮੀ ਪਾਰਟੀ ਦੇ ਉਹ ਨਾਰਾਜ਼ ਹੋ ਜਾਂਦੇ ਆ, ਜਿਨ੍ਹਾਂ ਨੂੰ ਵਲੰਟੀਅਰ ਕਿਹਾ ਜਾਂਦਾ। ਉਹ ਵਲੰਟੀਅਰ ਕਈ ਥਾਵਾਂ ਤੇ ਨਾਰਾਜ਼ ਚੱਲ ਰਹੇ ਨੇ। ਹੋ ਸਕਦਾ ਲੜਾਈ ਦੀ ਵਜ੍ਹਾ ਇਹ ਵੀ ਹੋਵੇ ਕਿ ਬਾਹਰਲਾ ਪੁਰਾਣਾ ਆ ਕੇ ਕਿਸੇ ਹੋਰ ਪਾਰਟੀ ਦਾ ਅੱਜ ਇੱਥੇ ਚੌਧਰ ਕਿਉਂ ਦਿਖਾਵੇ ਆਮ ਆਦਮੀ ਪਾਰਟੀ, ਜਦੋਂ ਸਾਡੀ ਸਰਕਾਰ ਬਣੀ ਹੈ। ਜੇ ਸਰਕਾਰ ਨਹੀਂ ਜਦੋਂ ਸੀ ਤੇ ਉਦੋਂ ਉਹ ਕਿੱਥੇ ਸਨ? ਇਸ ਤਰ੍ਹਾਂ ਦੀਆਂ ਗੱਲਾਂ ਵੀ ਕਈ ਥਾਵਾਂ ਤੇ ਉਲਝੀਆਂ ਆ ਰਹੀਆਂ ਨੇ। ਪਰ ਇਸ ਮਾਮਲੇ ਦੇ ਵਿੱਚ, ਇਸ ਘਟਨਾ ਦੇ ਵਿੱਚ ਮੁੱਖ ਵਜ੍ਹਾ ਇਹ ਦੱਸੀ ਜਾ ਰਹੀ ਹੈ ਕਿ ਉਹਨਾਂ ਦਾ ਕੋਈ ਪੁਰਾਣਾ ਰੰਜਿਸ਼ ਦਾ ਮਾਮਲਾ ਸੀ, ਜਿਸ ਦੇ ਕਰਕੇ ਉਲਝ ਗਏ ਆਪਸ 'ਚ। sherry kalsi ਨੇ ਇਸ ਮਾਮਲੇ ਨੂੰ ਇਹ ਕਹਿ ਕੇ ਠੰਡਾ ਕੀਤਾ ਕਿ ਜਦ ਪਰਿਵਾਰ ਵੱਡਾ ਹੋ ਜਾਵੇ ਤੇ ਭਾਂਡੇ ਖੜਕਦੇ ਹੀ ਰਹਿੰਦੇ ਆ, ਉਹ ਸਮੱਸਿਆਵਾਂ ਹੱਲ ਕਰਨ ਦੇ ਵਿੱਚ ਆਪਣਾ ਉਸ ਪਾਸੇ ਫਿਰ ਰੁੱਝ ਜਾਂਦੇ ਆ ਤੇ ਉਹਨਾਂ ਨੂੰ ਦੋਨਾਂ ਨੂੰ ਸਮਝਾਇਆ ਜਾਂਦਾ ਉਹਨਾਂ ਵੱਲੋਂ ਕਿ ਇਸ ਤਰ੍ਹਾਂ ਆਪਾਂ ਨਹੀਂ ਕਰਨਾ, ਮਾੜਾ ਪ੍ਰਭਾਵ ਜਾਂਦਾ। ਇਸ ਤਰ੍ਹਾਂ ਦੀਆਂ ਗੱਲਾਂ ਨੂੰ ਲੈ ਕੇ ਆਮ ਤੌਰ ਦੇ ਉੱਤੇ ਜਦੋਂ ਕੋਈ ਗੱਲ ਹੋ ਜਾਵੇ ਤੇ ਸੁਭਾਵਿਕ ਹੈ ਚਰਚਾ ਹੋਣੀ, ਬਾਕੀ ਵਿਰੋਧੀ ਪਾਰਟੀਆਂ ਵਾਲੇ ਵੀ ਚਸਕਾ ਲੈਂਦੇ ਆ, ਟਿੱਪਣੀਆਂ ਵੀ ਕੀਤੀਆਂ ਜਾਂਦੀਆਂ ਨੇ ਕਿ ਆਮ ਆਦਮੀ ਪਾਰਟੀ ਦੇ ਕਦੇ ਵਿਧਾਇਕ ਆਪਸ ਵਿੱਚ ਉਲਝ ਜਾਂਦੇ ਨੇ ਤੇ ਕਦੇ ਜਿਹੜੇ ਜ਼ਿਲ੍ਹਾ ਪੱਧਰ ਦੇ ਉੱਤੇ ਜਾਂ ਬਲਾਕ ਪੱਧਰ ਦੇ ਉੱਤੇ ਵਲੰਟੀਅਰ ਹੁੰਦੇ ਆ, ਆਗੂ ਹੁੰਦੇ ਆ, ਉਹ ਉਲਝ ਜਾਂਦੇ ਆ। ਹਾਲਾਂਕਿ ਸਰਕਾਰਾਂ ਦੇ ਵਿੱਚ ਇਹ ਪਹਿਲੀ ਵਾਰੀ ਨਹੀਂ ਹੋ ਰਿਹਾ ਕਿ ਇਸ ਤਰ੍ਹਾਂ ਦੀ ਇਹ ਘਟਨਾ ਪਹਿਲੀ ਤੇ ਆਖਰੀ ਹੋਵੇਗੀ, ਆਉਣ ਵਾਲੇ ਸਮੇਂ 'ਚ ਵੀ ਹੋ ਸਕਦੀਆਂ ਨੇ, ਕਿਉਂਕਿ ਜਦੋਂ ਸੱਤਾ ਆਉਂਦੀ ਹੈ ਤੇ ਉਸ ਦੇ ਵਿੱਚ ਹਰੇਕ ਨੂੰ ਹੁੰਦਾ ਹੈ ਕਿ ਮੇਰੀ ਜਿਹੜੀ ਪੁੱਛਗਿੱਛ ਵੱਧ ਹੋਣੀ ਚਾਹੀਦੀ ਹੈ। ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੀਆਂ ਸਰਕਾਰਾਂ ਦੇ ਵਿੱਚ ਵੀ ਪੱਗਾਂ ਤੱਕ ਲਹਿੰਦੀਆਂ ਰਹੀਆਂ, ਗੋਲੀਆਂ ਤੱਕ ਚੱਲਦੀਆਂ ਰਹੀਆਂ, ਲੜਾਈਆਂ ਤੱਕ ਹੁੰਦੀਆਂ ਰਹੀਆਂ ਚੌਧਰ ਦੀ ਖਾਤਰ, ਚਾਹੇ ਉਹ ਸਰਪੰਚੀ ਦੀਆਂ ਚੋਣਾਂ ਹੋਣ ਖਾਸ ਕਰਕੇ, ਉਦੋਂ ਧੜੇਬੰਦੀਆਂ 'ਚ ਕਾਫੀ ਨੁਕਸਾਨ ਹੋ ਜਾਂਦਾ ਹੈ। ਪਰ ਫਿਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਵਿੱਚ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਦੇਖਣ ਨੂੰ ਮਿਲੀਆਂ, ਪਰ ਜ਼ਿਆਦਾਤਰ ਉਹਨਾਂ ਸਰਕਾਰਾਂ ਦੇ ਵਿੱਚ ਲੜਾਈਆਂ ਹੁੰਦੀਆਂ ਸੀ ਧੜ ਧੜੇਬੰਦੀ ਦੇ ਕਰਕੇ। ਪਾਰਟੀ ਦੇ ਅੰਦਰ ਤਾਂ ਖਾਨਾ ਜੰਗੀ ਚੱਲਦੀ ਰਹਿੰਦੀ ਹੈ ਸਾਰੀਆਂ ਪਾਰਟੀਆਂ 'ਚ, ਪਰ ਜ਼ਿਆਦਾਤਰ ਲੜਾਈਆਂ ਦੇ ਜਿਹੜੇ ਆਉਂਦੇ ਸੀ ਮਾਮਲੇ, ਉਸ ਦੇ ਵਿੱਚ ਇੱਕ ਪਾਰਟੀ ਦੂਜੀ ਪਾਰਟੀ ਦੇ ਆਗੂਆਂ ਨਾਲ ਖਹਿਬੜਦੀ ਸੀ। ਪਰ ਆਮ ਆਦਮੀ ਪਾਰਟੀ ਦੇ ਵਿੱਚ ਕਈ ਦਫਾ ਇਹ ਦੇਖਿਆ ਗਿਆ ਕਿ ਆਮ ਆਦਮੀ ਪਾਰਟੀ ਦੇ ਅੰਦਰ ਹੀ ਇੱਕ ਦੂਜੇ ਨੂੰ ਥੱਪੜ ਤੱਕ ਮਾਰ ਦਿੱਤੇ ਜਾਂਦੇ ਨੇ, ਗਲੇ ਨੂੰ ਗੁਲਾਵੇਂ ਨੂੰ ਹੱਥ ਪਾ ਲਿਆ ਜਾਂਦਾ ਹੈ। ਇਸੇ ਤਰ੍ਹਾਂ ਇਹ ਮਾਮਲਾ ਸੀ। ਤਾਂ ਹੁਣ ਇਹ ਵੀ ਕਿਹਾ ਜਾ ਰਿਹਾ ਕਈਆਂ ਦੇ ਵੱਲੋਂ ਕਿ ਜਿਸ ਤਰ੍ਹਾਂ ਦੀਆਂ ਇਹ ਪ੍ਰਭਾਵ ਛੱਡਦੇ ਆ ਇਹ ਛੋਟੇ ਆਗੂ ਜਾਂ ਜਿਹੜੇ ਬਾਕੀ ਪਾਰਟੀਆਂ 'ਚ ਆਏ ਹੋਏ, ਉਸ ਦੇ ਨਾਲ ਪ੍ਰਭਾਵ ਮਾੜਾ ਪੈਂਦਾ। ਕਈ ਪੁਰਾਣੇ ਆਗੂਆਂ ਨੂੰ ਤਾਂ ਇਸ ਗੱਲ ਦਾ ਵੀ ਦੁੱਖ ਹੁੰਦਾ ਹੈ ਕਿ ਇਹਨਾਂ ਨੇ ਹੀ ਸਾਡੀ ਪਾਰਟੀ ਨੂੰ ਬਦਨਾਮ ਕੀਤਾ ਹੋਇਆ, ਜਿਹੜੇ ਆਪਣਾ ਹੋਸ਼ ਗਵਾ ਬਹਿੰਦੇ ਆ, ਇਹ ਨਹੀਂ ਦੇਖਦੇ ਕਿ ਅਸੀਂ ਇੱਕ ਪਾਰਟੀ ਦੇ ਆਗੂ ਹਾਂ, ਵਲੰਟੀਅਰ ਆ, ਤੇ ਗੱਲ ਕਿਵੇਂ ਕਰਨੀ ਹੈ ਔਰ ਕੰਮ ਕਿਵੇਂ ਕਰਨਾ ਹੈ। ਤਾਂ ਜਿਹੜੀ ਇੱਕ ਗੁੱਸੇ ਦੇ ਵਿੱਚ ਆ ਕੇ, ਤੈਸ਼ ਦੇ ਵਿੱਚ ਆ ਕੇ ਜਦੋਂ ਕੋਈ ਬੋਲ ਜਾਂਦਾ ਤੇ ਉਸ ਤੋਂ ਬਾਅਦ ਫਿਰ ਖਮਿਆਜੇ ਭੁਗਤਣੇ ਪੈਂਦੇ ਨੇ। ਤੇ ਆਮ ਆਦਮੀ ਪਾਰਟੀ ਦੇ ਕਈ ਵਿਧਾਇਕ ਐਸੇ ਰਹੇ ਨੇ ਜਿਹੜੇ ਪਹਿਲਾਂ ਤਾਂ ਇਸ ਗੱਲ ਤੋਂ ਦੁਖੀ ਰਹੇ, ਸਪੀਕਰ ਸਾਹਿਬ ਕੋਲ ਕਈ ਸ਼ਿਕਾਇਤਾਂ ਭੇਜਦੇ ਰਹੇ ਕਿ ਸਾਡੀ ਸੁਣੀ ਨਹੀਂ ਜਾਂਦੀ, ਸਾਨੂੰ ਅਫਸਰ ਜਿਹੜੇ ਗੌਲਦੇ ਨਹੀਂ ਆ, ਨਾ ਥਾਣਿਆਂ 'ਚ, ਨਾ ਕਚਹਿਰੀਆਂ 'ਚ, ਨਾ ਕਿਤੇ ਹੋਰ ਜਿੱਥੇ ਆਮ ਲੋਕਾਂ ਦੇ ਕੰਮ ਕਰਾਉਣੇ ਹੁੰਦੇ ਆ। ਜਦੋਂ ਅਫਸਰ ਨਹੀਂ ਗੌਲਦੇ, ਅਧਿਕਾਰੀ ਨਹੀਂ ਗੌਲਦੇ, ਤਾਂ ਫਿਰ ਸਾਡਾ ਜਿਹੜੇ ਲੋਕ ਆ ਸਾਡੇ ਨਾਲ ਜਿਹੜੇ ਕੰਮ ਕਰਾਉਣ ਵਾਲੇ, ਉਹ ਨਾਰਾਜ਼ ਹੋ ਜਾਂਦੇ ਆ। ਤੇ ਜਿਨ੍ਹਾਂ ਥਾਵਾਂ ਦੇ ਉੱਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਚੰਗਾ ਕੰਮ ਕਰ ਰਹੇ ਆ, ਉਹਨਾਂ ਦੀ ਜਿੱਥੇ ਸ਼ਲਾਘਾ ਹੁੰਦੀ ਹੈ, ਵਿਧਾਇਕਾਂ ਦਾ ਕੋਈ ਉੱਥੇ ਵਿਵਾਦ ਨਹੀਂ, ਤਾਂ ਉੱਥੇ ਇਸ ਤਰ੍ਹਾਂ ਦੇ ਜਿਹੜੇ ਆਗੂ ਨੇ ਉਹ ਇੱਕ ਦੂਜੇ ਦੇ ਥੱਪੜ ਜੜ ਕੇ ਜਾਂ ਗਲਵਾਵੇਂ ਨੂੰ ਹੱਥ ਪਾ ਕੇ ਵਿਵਾਦ ਖੜਾ ਕਰ ਦਿੰਦੇ ਆ, ਜਿਸ ਦੇ ਕਰਕੇ ਸਥਾਨਕ ਵਿਧਾਇਕ ਦੇ ਉੱਤੇ ਵੀ ਫਿਰ ਸਵਾਲ ਉੱਠਦੇ ਆ ਕਿ ਤੁਹਾਡੀ ਪਾਰਟੀ ਦੇ ਵਿੱਚ ਤੇ ਆਹ ਕੁਝ ਚੱਲ ਰਿਹਾ। ਤਾਂ ਹੁਣ ਇਸ ਮਸਲੇ ਦੇ ਵਿੱਚ ਪਤਾ ਲੱਗਦਾ ਹੈ ਕਿ ਜਤਿਨ ਵਾਲੀਆ ਨੇ ਕਿਹਾ ਕਿ ਇੱਕ ਪੁਰਾਣੀ ਰੰਜਿਸ਼ ਕਾਰਨ ਦੀਪ ਮਾਹਰਾ ਨੇ ਉਹਨਾਂ ਤੇ ਹੱਥ ਚੁੱਕਿਆ ਤੇ ਦੀਪ ਮਾਹਰਾ ਨੇ ਕਿਹਾ ਕਿ ਰੰਜਿਸ਼ ਤਹਿਤ ਜਤਿਨ ਵਾਲੀਆ ਇੱਕ ਪੁਰਾਣੇ ਮਾਮਲੇ ਦੀ ਵੀਡੀਓ ਵਾਇਰਲ ਕਰਕੇ ਉਹਨਾਂ ਨੂੰ ਬਦਨਾਮ ਕਰ ਰਿਹਾ ਸੀ। ਦੋਵਾਂ ਵਿਚਾਲੇ ਪਹਿਲਾਂ ਹੀ ਅਦਾਲਤ ਵਿੱਚ ਕੇਸ ਚੱਲ ਰਿਹਾ। ਇਹ ਪੰਜਾਬੀ ਟ੍ਰਿਬਿਊਨ ਦੇ ਅਖਬਾਰ ਦੇ ਵਿੱਚ ਖਬਰ ਛਪਦੀ ਹੈ, ਜਿਸ ਦੇ ਬਾਰੇ ਤੁਹਾਡੇ ਨਾਲ ਅਸੀਂ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਹੁਣ ਇਸ ਤਰ੍ਹਾਂ ਦੀਆਂ ਹੋਰ ਘਟਨਾਵਾਂ ਨਾ ਹੋਣ, ਇਸ ਦੇ ਲਈ ਜਿਹੜਾ ਮੰਥਨ ਆ ਆਮ ਆਦਮੀ ਪਾਰਟੀ ਨੂੰ ਜ਼ਿਲ੍ਹਾ ਪੱਧਰ ਤੇ ਜਾਂ ਸੂਬਾ ਪੱਧਰ ਦੇ ਉੱਤੇ, ਹਾਲਾਂਕਿ arvind kejriwal ਤੇ ਮੁੱਖ ਮੰਤਰੀ ਭਗਵੰਤ ਮਾਨ ਕਾਫੀ ਦਫਾ ਵਿਧਾਇਕਾਂ ਦੀ ਤੇ ਉਹਨਾਂ ਦੇ ਅੱਗੇ ਜਿਹੜੇ ਰਿਸ਼ਤੇਦਾਰ ਹੈ, ਮੁੱਖ ਮੰਤਰੀ ਵੀ ਕਾਫੀ ਵਾਰੀ ਇਸ਼ਾਰਾ ਕਰ ਚੁੱਕੇ ਹੈ ਕਿ ਜਿਹੜੇ ਤੁਸੀਂ ਆਪਣੇ ਨਾਲ ਖਾਸਮ ਖਾਸ ਬਣਾਏ ਹੋਏ ਹੈ ਉਹਨਾਂ ਤੋਂ ਜਰਾ ਬਚ ਕੇ ਰਹੋ, ਉਹਨਾਂ ਦੇ ਤੋਂ ਸਾਵਧਾਨ ਰਹਿ ਕੇ ਚੱਲੋ, ਤੁਹਾਡੇ ਕਈ ਰਿਸ਼ਤੇਦਾਰ ਵੀ ਭੈੜੇ ਨਿਕਲ ਸਕਦੇ ਹੈ ਤੇ ਜਿਹੜੇ ਤੁਸੀਂ ਆਪਣੇ ਨਾਲ ਰੱਖਦੇ ਹੋ, ਚਾਹੇ ਉਹ ਤੁਹਾਡੇ ਪੀਏ ਦੇ ਰੂਪ ਵਿੱਚ ਕੋਈ ਹੋਵੇ ਜਾਂ ਕੋਈ ਆਗੂ ਦੇ ਨਾਮ ਦੇ ਉੱਤੇ ਨਾਲ ਤੁਹਾਡੇ ਚੱਲਦਾ ਹੋਵੇ, ਉਹ ਕੋਈ ਐਸੀ ਗੱਲ ਨਾ ਕਰ ਦੇਣ ਜਿਸ ਕਰਕੇ ਪਾਰਟੀ ਦੀ ਜਾਂ ਚੁਣੇ ਹੋਏ ਨੁਮਾਇੰਦੇ ਦੀ ਬਦਨਾਮੀ ਹੋ ਜਾਵੇ। ਹਾਲਾਂਕਿ ਇਸ ਮਸਲੇ ਦੇ ਵਿੱਚ sherry kalsi ਨੇ ਕਹਿ ਕੇ ਮਾਮਲਾ ਠੰਡਾ ਕੀਤਾ ਹੈ ਕਿ ਸਮਝਾਇਆ ਦੋਵਾਂ ਧਿਰਾਂ ਨੂੰ, ਦੋਵਾਂ ਆਗੂਆਂ ਨੂੰ ਕਿ ਇਸ ਤਰ੍ਹਾਂ ਆਪਾਂ ਨਹੀਂ ਕਰਨਾ ਜਦੋਂ ਪਰਿਵਾਰ ਵੱਡਾ ਹੋ ਜਾਂਦਾ, ਕਿਉਂਕਿ sherry kalsi ਦਾ ਅੰਦਾਜ਼ ਵੀ ਇਸ ਤਰ੍ਹਾਂ ਦਾ ਆਮ ਆਦਮੀ ਪਾਰਟੀ ਦੇ ਵਿਧਾਇਕ ਦਾ, ਉਹਨਾਂ ਦੇ ਚੋਣ ਪ੍ਰਚਾਰ ਦੀਆਂ ਵੀਡੀਓ ਕਾਫੀ ਨੇ ਜਿਸ ਨੂੰ ਦੇਖ ਕੇ ਲੋਕ ਕਾਫੀ ਹੱਸੇ ਸਨ। ਤਾਂ ਉਹਨਾਂ ਨੇ ਉਸੇ ਅੰਦਾਜ਼ ਦੇ ਵਿੱਚ ਹੀ ਦੋਵਾਂ ਆਗੂਆਂ ਨੂੰ ਸਮਝਾਇਆ ਔਰ ਕਿਹਾ ਕਿ ਜਦੋਂ ਪਰਿਵਾਰ ਵੱਡਾ ਹੋ ਜਾਂਦਾ ਤੇ ਭਾਂਡੇ ਖੜਕ ਜਾਂਦੇ ਆ, ਕੋਈ ਵੱਡੀ ਗੱਲ ਨਹੀਂ। ਤਾਂ ਹੁਣ ਦੇਖਦੇ ਹਾਂ ਕਿ ਅਜਿਹੀਆਂ ਘਟਨਾਵਾਂ ਹੋਰ ਨਾ ਹੋਣ, ਇਸ ਦੇ ਲਈ ਆਮ ਆਦਮੀ ਪਾਰਟੀ ਆਪਣੇ ਅੰਦਰ ਕੀ ਮੰਥਨ ਕਰਦੀ ਹੈ, ਕਿਉਂਕਿ ਸਵਾਲ ਸਭ ਤੋਂ ਵੱਧ ਨਜ਼ਰ ਉਸ ਤੇ ਰੱਖੀ ਜਾਂਦੀ ਹੈ ਜੋ ਸੱਤਾ ਦੇ ਵਿੱਚ ਹੁੰਦਾ ਹੈ। ਆਉਣ ਵਾਲੇ ਸਮੇਂ ਵਿੱਚ ਅਜਿਹਾ ਨਾ ਹੋਵੇ, ਇਸ ਦੇ ਲਈ ਆਮ ਆਦਮੀ ਪਾਰਟੀ ਕੀ ਰੁੱਖ ਅਪਣਾਉਂਦੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਇਸ ਜਾਣਕਾਰੀ ਚ ਇੰਨਾ ਹੀ, ਤੁਸੀਂ ਬਣੇ ਰਹੋ A B C Punjab ਦੇ ਨਾਲ।